ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕੇਵੇ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਘਰ ਵਾਪਸੀ ਕਰਾਈ ਸਰਦਾਰ ਭਗਵੰਤ ਸਿੰਘ ਜੀបាន ਆ ਡਾਕਟਰ ਸੰਦੀਪ ਪਾਠਕ ਜੀ ਨੇ ਮੈਨੂੰ ਜਲੰਧਰ ਦੇ ਵਿੱਚ ਵਲੰਟੀਅਰਜ਼ ਦੀ ਮੀਟਿੰਗ ਸੀ ਉਹਦੇ ਤੋਂ ਬਲਾ ਕੇ ਮੈਨੂੰ ਘਰ ਵਾਪਸੀ ਕਰਾਈ ਹੈ ਔਰ ਉਦੋਂ ਤੋਂ ਹੀ ਮੇਰੀ ਘਰ ਵਾਪਸੀ ਦੀ ਖਬਰ ਜਦੋਂ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਆਈ ਹੈ ਕੀ ਪਾਰਟੀ ਵਲੰਟੀਅਰ ਜਿਹੜੇ ਨੇ ਉਹਨਾਂ ਦੇ ਵਿੱਚ ਬਹੁਤ ਖੁਸ਼ੀ ਵੀ ਲਿਆ ਪਾਈ ਜਾ ਰਹੀ ਹੈ ਸਾਰਿਆਂ ਦੇ ਸਾਰਿਆਂ ਦੇ ਮੇਰੇ ਨੂੰ ਫੋਨ ਆ ਰਹੇ ਆ ਬਹੁਤ ਸਾਰੇ ਲੋਕ ਮੈਨੂੰ ਮਿਲ ਕੇ ਜਾ ਰਹੇ ਨੇ ਉਹਨਾਂ ਨੂੰ ਆਮ ਆਦਮੀ ਪਾਰਟਿਸ ਮੇਰੇ ਘਰ ਵਾਪਸੀ ਕਰਕੇ ਬਹੁਤ ਉਤਸ਼ਾਹ ਮਿਲਿਆ ਔਰ ਮੈਂ ਵੀ ਉਸੇ ਤਰ੍ਹਾਂ ਹੀ ਉਹਨਾਂ ਨੂੰ ਆਸ਼ਵਾਸ਼ਣ ਦੇ ਰਿਹਾ ਕਿ ਜਿਸ ਤਰ੍ਹਾਂ ਸੀ ਅੱਗੇ ਪਾਰਟੀ ਵੀ ਬਿਹਤਰੀ ਲਈ ਕੰਮ ਕਰਦੇ ਰਹੀ ਇਸੇ ਤਰ੍ਹਾਂ ਹੀ ਟੀਮ ਬਣਾ ਕੇ ਜਿਹੜਾ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ ਚੋਣਾਂ ਦੇ ਵਿੱਚ ਅਸੀਂ ਪੂਰੀ ਟੀਮ ਦਾ ਵਧੀਆ ਤਰੀਕੇ ਨਾਲ ਕੰਮ ਕਰਕੇ ਅਸੀਂ ਜਿਲ੍ਹਾ ਗੁਰਦਾਸਪੁਰ ਲੋਕ ਸਭਾ ਵਿੱਚ ਜਿਹੜੀ ਹੈਗੀ ਪਾਰਟੀ ਨੂੰ ਦਿਤਾ ਕੇ ਭਗਵੰਤ ਮਾਨ ਜੀ ਦੇ ਝੋਲੇ ਚ ਪਾਵਾਂ ਬਿਲਕੁਲ ਜਿਸ ਥਾਂ ਤੇ ਅਸੀਂ ਬੈਠਿਆ ਹੈ ਇਹ ਜਗਾ ਜਿਹੜੀ ਹੈਗੀ ਜਿਲ੍ਹਾ ਗੁਰਦਾਸਪੁਰ ਦੀ ਆਮ ਆਦਮੀ ਪਾਰਟੀ ਦਾ ਜਿਲ੍ਹਾ ਹੈਡਕੁਆਟਰ ਸੀਗਾ ਤਰੀ ਤਰੀ 5 ਸਾਲ ਜਿਹੜਾ ਹੈਗਾ ਇਸੇ ਬਿਲਡਿੰਗ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਿਲ੍ਹਾ ਦਫ਼ਤਰ ਦਾ ਕੰਮ ਚੱਲਦਾ ਰਿਹਾ ਤੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਭਗਵੰਤ ਸਿੰਘ ਜੀ ਮਾਨ ਔਰ ਸੰਜੀਤ ਸਿੰਘ ਜੀ ਕੁਲਦੀਪ ਸਿੰਘ ਜੀ ਬਾਕੀ ਜਿੰਨੇ ਵੀ ਐਮ.ਐਲ.ਏ ਸੀਗੇ ਸਾਰੇ ਇੱਥੇ ਆਉਂਦੇ ਰਿਹਾ ਪਾਰਟੀ ਦਾ ਕੰਮ ਇੱਥੋਂ ਹੀ ਚੱਲਦਾ ਰਿਹਾ ਔਰ ਬਹੁਤ ਅੱਛੇ ਤਰੀਕੇ ਨਾਲ ਕੰਮ ਚੱਲਦਾ ਰਿਹਾ ਮੈਨੂੰ ਮੇਰੀ ਸੇਵਾਵਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਜਿਹੜਾ ਕਾਧੀਆਂ ਦੇ ਵਿੱਚ ਜਿਹੜਾ ਮੈਨੂੰ ਹਲਕਾ ਇੰਚਾਰਜ ਲਗਾਇਆ ਸੀਗਾ ਉਸ ਸਮੇਂ ਮੈਂ ਆਪਣੀ ਪਾਰਟੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨੰਬਰ 1 ਤੇ ਰੱਖਿਆ ਜ਼ਿਲ੍ਹਾ ਗੁਰਦਾਸਪੁਰ ਹੀ ਨਹੀਂ ਮਾਝਾ ਜ਼ੋਨ ਦੇ ਵਿੱਚ 25 ਹਲਕੇ ਆਉਂਦੇ ਨੇ 25 ਹਲਕਿਆਂ ਦੇ ਵਿੱਚ ਮੈਂ ਹਲਕਾ ਕਾਦੀਆਂ ਨੂੰ ਨੰਬਰ 1 ਤੇ ਰੱਖਿਆ ਸੀਗਾ ਮੇਰੀਆਂ ਸੁਭਾਵਾਂ ਨੂੰ ਦੇਖਦੇ ਹੋਏ ਪਾਰਟੀ ਨੇ ਮੈਨੂੰ ਜ਼ਿਲ੍ਹਾ ਪਠਾਨਕੋਟ ਦੇ ਤਿੰਨ ਹਲਕਾ ਸੁਜਾਨਪੁਰ ਪਠਾਨਕੋਟ ਰਕ ਪੂਆ ਦਾ ਅਬਜ਼ਰਵਰ ਨਿਯੁਕਤ ਕੀਤਾ ਨਾਲ ਮੈਨੂੰ ਮੂਹ ਅਕੇਲੀਆ ਦਾ ਵੀ ਅਬਜ਼ਰਵਰ ਔਰ ਸ਼੍ਰੀ ਹਰਵਿੰਦਰ ਪੱਦਾ ਵੀ ਅਬਜ਼ਰਵਰ ਨਿਯੁਕਤ ਕਰਕੇ ਮੇਰੀਆਂ ਸੁਭਾਵਾਂ ਲਈਆਂ ਗਈਆਂ ਔਰ ਪਾਰਟੀ ਨੇ ਮੈਨੂੰ ਉਸ ਸਮੇਂ ਡਾਕਟਰズ ਬਿੰਦ ਦਾ ਸਟੇਟ ਵਾਈਸ ਪ੍ਰੈਜ਼ੀਡੈਂਟ ਲਗਾਇਆ ਸੀ ਬਿਲਕੁਲ ਬਿਨ ਉਮੀਦ ਹੈ ਕਿ ਪਾਰਟੀ ਮੇਰੇ ਨੂੰ ਥਾਪੜਾ ਦਿੰਦੀ ਹੈ ਤੇ ਜਿਲ੍ਹਾ ਪਠਾਨਕੋਟ ਜਿਹੜਾ ਹੈਗਾ ਉਹ ਮੇਰੀ ਜਨਮ ਭੂਮੀ ਹੈਗੀ ਉੱਥੇ ਮੈਂ ਜਨਮਿਆ ਉੱਥੇ ਮੈਂ ਪੜ੍ਹਿਆ ਵੱਡਾ ਹੋਇਆ ਉੱਥੇ ਮੇਰੇ ਰਿਸ਼ਤੇਦਾਰ ਨੇ ਉੱਥੇ ਮੇਰੇ ਫਰੈਂਡ ਸਰਕਲ ਹੈਗਾ ਔਰ ਜਿਲ੍ਹਾ ਗੁਰਦਾਸਪੁਰ ਜਿਹੜਾ ਹੈਗਾ ਇਹ ਮੇਰੀ ਕਰਮ ਭੂਮੀ ਹੈ ਮੈਂ ਪਿਛਲੇ 25 ਸਾਲਾਂ ਤੋਂ ਇੱਥੇ ਐਜ਼ ਅ ਡਾਕਟਰ ਐਜ਼ ਇੱਕ ਸਮਾਜ ਸੇਵੀ ਔਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਬਣ ਕੇ ਕੰਮ ਕਰ ਰਿਹਾ ਆਗਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ ਤੇ ਮੈਂ 100% ਯਕੀਨ ਦਿਵਾਉਣਾ ਕਿ ਗੁਰਦਾਸਪੁਰ ਦੀ ਲੋਕ ਸਭਾ ਦੀ ਸੀਟ ਜਿਹੜੀ ਜਿੱਤ ਕੇ ਜੜੀ ਹੈਗੀ ਪਾਰਟੀ ਵੀ ਚੋਲੀ ਪਾਵਾਂਗੇ ਕਿਉਂਕਿ ਮੈਂ ਪੂਰੇ ਤੋਂ ਪੂਰੇ ਲੋਕ ਸਭਾ ਹਲਕਾ ਗੁਰਦਾਸਪੁਰ ਨੂੰ ਜਿਹੜਾ ਹੈਗਾ ਕਵਰ ਕਰਦਾ ਔਰ ਵੱਡੀ ਗੱਲ ਹੈ ਕਿ ਜਿਹੜੀਆਂ ਦੂਸਰੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਕੈਂਡੀਡੇਟ ਜਿਹੜਾ ਹੈਗਾ ਉਹ ਸਵਰਨ ਜਾਤਾਂ ਦੇ ਵਿੱਚੋਂ ਦੇਣਗੇ ਜਾਂ ਦੇਰੇ ਨੇ ਅਗਰ ਪਾਰਟੀ ਮੈਨੂੰ ਇਸ ਲੋਕ ਸਭਾ ਹਲਕਾ ਤੇ ਮੈਨੂੰ ਟਿਕਟ ਦੇ ਦਿੰਦੀ ਹੈ ਤੇ ਮੈਂ ਆਪਣੇ ਸਮਾਜ ਦੀ ਵੱਡੇ ਪੱਧਰ ਤੇ ਪੋਲਰਾਈਜੇਸ਼ਨ ਕਰਾ ਕੇ ਸਾਰਿਆਂ ਨੂੰ ਨਾਲ ਲੈ ਕੇ 100% ਜਿਹੜਾ ਹੈਗਾ ਲੋਕ ਸਭਾ ਹਲਕਾ ਜਿੱਤਾਂਗਾ ਔਰ ਪਾਰਟੀ ਨੂੰ ਚੁਣੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਭ ਤੋਂ ਵੱਡੀ ਪਹਿਲੀ ਉਪਲਬਧੀ ਹੈਗੀ ਕਿ ਆਮ ਆਦਮੀ ਪਾਰਟੀ ਨੇ ਸਿੱਖਿਆ ਦੇ ਉੱਪਰ ਬਹੁਤ ਵੱਡਾ ਪਰਵਰਤਨ ਕੀਤਾ ਹੈਗਾ ਹੈਲਥ ਦੇ ਵਿੱਚ ਬਹੁਤ ਵੱਡਾ ਪਰਵਰਤਨ ਕੀਤਾ ਹੈਗਾ ਮੁੱਲਾ ਕਲੀਨਿਕ ਬਣਾਏ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੇ ਦੇ ਸਾਰੇ ਟੈਸਟ ਫਰੀ ਹੁੰਦੇ ਨੇ ਸਾਰੀਆਂ ਸਾਰੀਆਂ ਦਵਾਈਆਂ ਜਿਹੜੀਆਂ ਮਿਲਦੀਆਂ ਨੇ ਔਰ ਵੱਡੀ ਗੱਲ ਹੈਗੀ ਕਿ 80% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਨਹੀਂ ਆ ਰਹੇ ਇਹ ਬਹੁਤ ਵੱਡੀ ਰਾਹਤ ਹੈਗੀ ਇਦੇ ਨਾਲ ਨਾਲ 2 ਸਾਲਾਂ ਦੇ ਵਿੱਚ ਹੀ 45000 ਨੌਕਰੀਆਂ ਜਿਹੜੀਆਂ ਬੱਚਿਆਂ ਨੂੰ ਦਿੱਤੀਆਂ ਨੇ ਜਿਹੜੀਆਂ ਕਿਸੇ ਬਿਨਾਂ ਸਪਾਰਸ਼ ਤੋਂ ਜਾਂ ਬਿਨਾਂ ਕਿਸੇ ਰਿਸ਼ਤਤੋਂ ਬੱਚਿਆਂ ਦੀ ਜਿਹੜੀ ਉਹਨਾਂ ਦੀ ਯੋਗਤਾ ਤੇ ਮਾਪਕ ਜਿਹੜੀਆਂ ਅੱਗੇ ਨੌਕਰੀਆਂ ਦਿੱਤੀਆਂ ਗਈਆਂ ਇਹਦੇ ਨਾਲ ਨਾਲ ਕਿਸਾਨਾਂ ਲਈ ਨਹਿਰੀ ਪਾਣੀ ਦੀ ਵਿਵਸਥਾ ਕੀਤੀ ਜਾ ਰਹੀ ਹੈ ਥੋੜੇ ਸਮੇਂ ਦੇ ਵਿੱਚ ਕਿਸਾਨ ਦੇ ਹਰ ਖੇਤ ਤੱਕ ਜਿਹੜਾਗਾ ਨਹਿਰ ਦਾ ਪਾਣੀ ਪਹੁੰਚੇਗਾ ਛੜਕਾਂ ਦੀ ਵਿਵਸਥਾ ਬਹੁਤ ਅੱਛੀ ਹੋ ਰਹੀ ਹੈਗੀ ਬਾਕੀ ਹਰ ਡਿਪਾਰਟਮੈਂਟ ਦੇ ਜਿਹੜੇ ਚੋਦੇ ਚੋ ਭ੍ਰਸ਼ਟਾਚਾਰ ਖਤਮ ਕਰਕੇ ਲੋਕਾਂ ਨੂੰ ਕੰਮ ਕਰਨ ਦੀ ਜਿਹੜੀ ਪ੍ਰੇਰਤੀ ਦੇ ਵਿੱਚ ਪਾਇਆ ਜਾ ਰਿਹਾ ਹੈ